ਭਰਾਵੋ, ਲੈ ਤਿੰਨ ਗੱਲਾਂ ਲੈ ਕੇ ਆਇਆ ਤੁਹਾਡੇ ਵਾਸਤੇ, ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ। ਜੇ ਤੁਸੀਂ ਇਹਨੂੰ ਮੰਨ ਲਓਗੇ ਤਾਂ ਤੁਹਾਡਾ ਹੀ ਫਾਇਦਾ ਹੋਊਗਾ। ਮੈਨੂੰ ਵੀ ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਇਆ, ਇਸ ਕਰਕੇ ਮੈਂ ਕਿਹਾ ਜਿਹੜੀਆਂ ਚੀਜ਼ਾਂ ਚੰਗੀਆਂ ਹੁੰਦੀਆਂ ਕਿਉਂ ਨਾ ਸ਼ੇਅਰ ਕੀਤੀਆਂ ਜਾਣ। ਪਹਿਲੀ ਚੀਜ਼ ਤਾਂ ਤੁਸੀਂ ਜਦੋਂ ਵੀ ਤੁਹਾਨੂੰ ਕਿਸੇ ਨੇ ਕੰਮ ਕਹਿ ਤਾ ਘਰਦਿਆਂ ਨੇ, ਠੀਕ ਆ, ਉਹ ਕੰਮ ਨੂੰ ਇਹ ਨਹੀਂ ਕਹਿਣਾ ਕਿ ਪੰਜ ਮਿੰਟ ਬਾਅਦ, ਦਸ ਮਿੰਟ ਬਾਅਦ, ਅੱਧੇ ਘੰਟੇ ਬਾਅਦ, ਘੰਟੇ ਬਾਅਦ ਮੈਂ ਕਰ ਦਿੰਦਾ। ਉਦੋਂ ਹੀ ਉੱਠੋ, ਫਿਰ ਤੁਹਾਡੀ ਆਦਤ ਸਹੀ ਹੋਊਗੀ ਅੱਗੇ ਵਾਸਤੇ। ਜਿਹੜਾ ਕੰਮ ਜਦੋਂ ਮਿਲ ਗਿਆ ਉਹਨੂੰ ਉਸੇ ਵੇਲੇ ਖਤਮ ਕਰ ਦਿਓ, ਤੁਹਾਡੀ ਹੈਬਿਟ ਵਧੀਆ ਹੋਊਗੀ ਅਤੇ ਤੁਹਾਨੂੰ ਆਦਤ ਪਊਗੀ ਟਾਈਮ ਸਿਰ ਹਰ ਇੱਕ ਕੰਮ ਕਰਨ ਦੀ, ਠੀਕ ਆ। ਦੂਜਾ ਬੰਦਾ ਜੇ ਕੰਮ ਡਿਲੇ ਕਰਦਾ, ਲੇਟ ਕਰਦਾ ਗਾ, ਅਤੇ ਤੁਸੀਂ ਤੁਹਾਨੂੰ ਆਦਤ ਪਊਗੀ ਕਿ ਮੈਂ ਆਪਣਾ ਕੰਮ ਜਲਦੀ ਅਤੇ ਟਾਈਮ ਸਿਰ ਕਰਦਾ, ਠੀਕ ਹੈ ਜੀ। ਅਤੇ ਦੂਜੀ ਗੱਲ ਆ ਕਿ ਤੁਸੀਂ ਕੋਈ ਵੀ ਆਪਣਾ ਕੰਮ ਸ਼ੁਰੂਆਤ ਮਤਲਬ ਕਰਦੇ ਆ ਉਸ ਚੀਜ਼ ਦੀ, ਅਤੇ ਤੁਸੀਂ ਕਦੇ ਕਿਸੇ ਨੂੰ ਨਹੀਂ ਦੱਸਣਾ, ਕਿਉਂਕਿ ਤੁਹਾ ਜੇ ਤੁਸੀਂ ਕਿਸੇ ਨੂੰ ਦੱਸਤਾ ਤਾਂ ਉਹ ਕੰਮ ਜਿਹੜਾ ਵਾ ਬਹੁਤ ਔਖਾ ਮਤਲਬ ਸਿਰੇ ਚੜ੍ਹਦਾ, ਠੀਕ ਹੈ ਜੀ, ਬਹੁਤ ਹੀ ਔਖਾ ਹੁੰਦਾ। ਅਤੇ ਤੁਸੀਂ ਖੁਦ ਨਾ ਦੱਸੋ, ਤੁਹਾਡੀ ਜਿਹੜਾ ਕੰਮ ਕਰੋਗੇ, ਤੁਸੀਂ ਤਰੱਕੀ ਵੱਲ ਜਾਓਗੇ ਅਤੇ ਉਹ ਟਾਈਮ ਅਤੇ ਉਹ ਵਕਤ ਆਪਣੇ ਆਪ ਹੀ ਲੋਕਾਂ ਨੂੰ ਦੱਸੂਗਾ ਕਿ ਇਹਨੇ ਕਿੰਨੀ ਮਿਹਨਤ ਕੀਤੀ ਇਸ ਚੀਜ਼ ਦੇ ਲਈ, ਠੀਕ ਹੈ ਜੀ। ਇਸ ਕਰਕੇ ਮਿਹਨਤ ਕਰਦੇ ਰਹੋ ਅਤੇ ਕਿਸੇ ਨੂੰ ਆਪਣੇ ਦਿਲ ਦੀ ਗੱਲ ਦੱਸੋ ਹੀ ਨਾ, ਜੇ ਕਾਮਯਾਬ ਹੋਣਾ ਜ਼ਿੰਦਗੀ ਦੇ ਵਿੱਚ। ਤੀਜੀ ਗੱਲ ਆ, ਜੋ ਵੀ ਕੰਮ ਕਰਨਾ ਸਮੇਂ ਸਿਰ ਕਰੋ, ਟਾਈਮ ਦੇ ਨਾਲ, ਠੀਕ ਆ, ਕਿਉਂਕਿ ਜਿਹੜਾ ਸਮਾਂ ਪਿੱਛੇ ਲੰਘ ਗਿਆ ਉਹਦੇ ਬਾਰੇ ਨਾ ਸੋਚੋ, ਜਿਹੜਾ ਅੱਗੇ ਆਉਣਾ ਉਹਦੇ ਬਾਰੇ ਨਾ ਸੋਚੋ, ਠੀਕ ਆ। ਜੋ ਚੱਲਦਾ ਪਿਆ ਇਹੀ ਟਾਈਮ ਆ ਤੁਹਾਡਾ ਕੰਮ ਕਰਨ ਦਾ, ਅਤੇ ਇਹ ਟਾਈਮ ਦੇ ਨਾਲ ਤੁਸੀਂ ਆਪਣੀ ਮਿਹਨਤ ਜਾਰੀ ਰੱਖੋ ਅਤੇ ਆਪਣੀ ਮਿਹਨਤ ਸ਼ਿੱਦਤ ਦੇ ਨਾਲ ਪੂਰਾ ਆਪਣਾ ਕੰਮ ਕਰਦੇ ਰਹੋ, ਇੱਕ ਦਿਨ ਕਾਮਯਾਬੀ ਤੁਹਾਡੇ ਪੈਰ ਚੁੰਮੂਗੀ, ਠੀਕ ਹੈ ਜੀ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।